ਜਸਮੀਨ ਕੌਰ ਹੈ। ਮੈਂ ਸੱਤਵੀਂ ਜਮਾਤ ਵਿੱਚ ਪੜ੍ਹਦੀ ਹਾਂ। ਮੈਂ ਸਰਕਾਰੀ ਮਿਡਲ ਸਮਾਰਟ ਸਕੂਲ ਕਬੀਰਪੁਰ ਵਿੱਚ ਪੜ੍ਹਦੀ ਹਾਂ। ਅੱਜ ਮੈਂ ਤੁਹਾਡੇ ਸਾਹਮਣੇ ਪੰਜਾਬੀ ਦੇ ਮਹਾਨ ਕਵੀ ਸ੍ਰੀ ਸ਼ਿਵ ਕੁਮਾਰ ਬਟਾਲਵੀ ਜੀ ਦੇ ਜਨਮ ਦਿਨ ਨੂੰ ਸਮਰਪਿਤ ਇੱਕ ਕਵਿਤਾ ਪੇਸ਼ ਕਰਨ ਜਾ ਰਹੀ ਹਾਂ, ਜਿਸ ਦਾ ਨਾਮ ਹੈ ਪ੍ਰਦੂਸ਼ਣ ਨੂੰ ਰੋਕੀਏ। ਸੁਣੋ ਕਿਸਾਨੋ, ਵਪਾਰੀਓ ਤੇ ਸਨਅਤਕਾਰੋ, ਸੁਣੋ ਕਿਸਾਨੋ, ਵਪਾਰੀਓ ਤੇ ਸਨਅਤਕਾਰੋ, ਵਾਤਾਵਰਨ ਵਿਗਾੜਦੇ ਹੱਥ ਅਕਲ ਨੂੰ ਮਾਰੋ, ਵਾਤਾਵਰਨ ਵਿਗਾੜਦੇ ਹੱਥ ਅਕਲ ਨੂੰ ਮਾਰੋ। ਆਉਂਦੀਆਂ ਪੁਸ਼ਤਾਂ ਵਾਸਤੇ ਨਾ ਪੰਗੇ ਪਾਈਏ, ਆਉਂਦੀਆਂ ਪੁਸ਼ਤਾਂ ਵਾਸਤੇ ਨਾ ਪੰਗੇ ਪਾਈਏ, ਪ੍ਰਦੂਸ਼ਣ ਨੂੰ ਰੋਕੀਏ ਤੇ ਪੁੰਨ ਕਮਾਈਏ, ਪ੍ਰਦੂਸ਼ਣ ਨੂੰ ਰੋਕੀਏ ਤੇ ਪੁੰਨ ਕਮਾਈਏ। ਬਿਨਾਂ ਲਗਾਮੋਂ ਫਿਰ ਰਹੀਆਂ ਗੱਡੀਆਂ ਦੀਆਂ ਡਾਰਾਂ, ਬਿਨਾਂ ਲਗਾਮੋਂ ਫਿਰ ਰਹੀਆਂ ਗੱਡੀਆਂ ਦੀਆਂ ਡਾਰਾਂ, ਧੂੰਆਂ ਧਾਰ ਪਿੰਡ ਕਰਦੀਆਂ ਤੇ ਸ਼ਹਿਰ ਬਾਜ਼ਾਰਾਂ, ਧੂੰਆਂ ਧਾਰ ਪਿੰਡ ਕਰਦੀਆਂ ਤੇ ਸ਼ਹਿਰ ਬਾਜ਼ਾਰਾਂ। ਹਵਾ ਗੁਰੂ ਸਮਾਨ ਹੈ ਗਲ ਮਣੀ ਵਸਾਈਏ, ਹਵਾ ਗੁਰੂ ਸਮਾਨ ਹੈ ਗਲ ਮਣੀ ਵਸਾਈਏ, ਪ੍ਰਦੂਸ਼ਣ ਨੂੰ ਰੋਕੀਏ ਤੇ ਪੁੰਨ ਕਮਾਈਏ, ਪ੍ਰਦੂਸ਼ਣ ਨੂੰ ਰੋਕੀਏ ਤੇ ਪੁੰਨ ਕਮਾਈਏ। ਹਵਾ ਗੰਦਲਾਉਣੀ ਰੋਕੀਏ, ਹਵਾ ਗੰਦਲਾਉਣੀ ਰੋਕੀਏ, ਵਿਗਿਆਨ ਦਾ ਕਹਿਣਾ, ਨਹੀਂ ਤਾਂ ਇੱਥੇ ਵੀਰ ਨੂੰ ਪਿੱਛੇ ਕੱਖ ਨਹੀਂ ਰਹਿਣਾ, ਨਹੀਂ ਤਾਂ ਇੱਥੇ ਵੀਰ ਨੂੰ ਪਿੱਛੇ ਕੱਖ ਨਹੀਂ ਰਹਿਣਾ। ਨਾੜ ਪਰਾਲੀ ਸਾੜ ਕੇ ਨਾ ਦਮਾ ਬੁਲਾਈਏ, ਨਾੜ ਪਰਾਲੀ ਸਾੜ ਕੇ ਨਾ ਦਮਾ ਬੁਲਾਈਏ, ਪ੍ਰਦੂਸ਼ਣ ਨੂੰ ਰੋਕੀਏ ਤੇ ਪੁੰਨ ਕਮਾਈਏ, ਪ੍ਰਦੂਸ਼ਣ ਨੂੰ ਰੋਕੀਏ ਤੇ ਪੁੰਨ ਕਮਾਈਏ। ਸੂਰਜ ਕਿਰਨਾਂ ਛਾਣਦੀ, ਸੂਰਜ ਕਿਰਨਾਂ ਛਾਣਦੀ, ਓਜ਼ੋਨ ਦੀ ਛਤਰੀ, ਓਜ਼ੋਨ ਦੀ ਛਤਰੀ, ਪ੍ਰਦੂਸ਼ਣ ਦੇ ਕਹਿਰ ਹੈ ਉਹ ਵੀ ਕਤਰੀ, ਪ੍ਰਦੂਸ਼ਣ ਦੇ ਕਹਿਰ ਹੈ ਉਹ ਵੀ ਕਤ ਕਤਰੀ। ਕਰ ਸਪਰੇਆਂ ਅੰਨ੍ਹੇਵਾਹ ਨਾ ਨਰਕ ਹੰਢਾਈਏ, ਕਰ ਸਪਰੇਆਂ ਅੰਨ੍ਹੇਵਾਹ ਨਾ ਨਰਕ ਹੰਢਾਈਏ, ਪ੍ਰਦੂਸ਼ਣ ਨੂੰ ਰੋਕੀਏ ਤੇ ਪੁੰਨ ਕਮਾਈਏ, ਪ੍ਰਦੂਸ਼ਣ ਨੂੰ ਰੋਕੀਏ ਤੇ ਪੁੰਨ ਕਮਾਈਏ। ਗੰਦਲਾ ਸੱਭਿਆਚਾਰ ਵੀ ਹੁਣ ਆਪ ਬਚਾਓ, ਗੰਦਲਾ ਸੱਭਿਆਚਾਰ ਵੀ ਹੁਣ ਆਪ ਬਚਾਓ, ਚਰਖਾ ਲਾਹ ਸਟੇਜ ਤੋਂ ਮੁੜ ਕੱਤਣ ਲਾਓ, ਚਰਖਾ ਲਾਹ ਸਟੇਜ ਤੋਂ ਮੁੜ ਕੱਤਣ ਲਾਓ। ਹਰ ਕੋਨੇ ਪੰਜਾਬ ਦੇ ਸੰਦੇਸ਼ ਪਹੁੰਚਾਈਏ, ਹਰ ਕੋਨੇ ਪੰਜਾਬ ਦੇ ਸੰਦੇਸ਼ ਪਹੁੰਚਾਈਏ, ਪ੍ਰਦੂਸ਼ਣ ਨੂੰ ਰੋਕੀਏ ਤੇ ਪੁੰਨ ਕਮਾਈਏ, ਪ੍ਰਦੂਸ਼ਣ ਨੂੰ ਰੋਕੀਏ ਤੇ ਪੁੰਨ ਕਮਾਈਏ। ਬੇਸਮਝੇ ਇਹਨਾਂ ਪਾਣੀਆਂ ਵਿੱਚ ਜ਼ਹਿਰ ਮਿਲਾਉਂਦੇ, ਬੇਸਮਝੇ ਇਹਨਾਂ ਪਾਣੀਆਂ ਵਿੱਚ ਜ਼ਹਿਰ ਮਿਲਾਉਂਦੇ, ਜ਼ਹਿਰੀ ਪਾਣੀ ਆਪਣੇ ਹੀ ਬੱਚਿਆਂ ਨੂੰ ਪਿਆਉਂਦੇ, ਜ਼ਹਿਰੀ ਪਾਣੀ ਆਪਣੇ ਹੀ ਬੱਚਿਆਂ ਨੂੰ ਪਿਆਉਂਦੇ। ਉਹ ਵਸਦੇ ਦੇਸ਼ ਪੰਜਾਬ ਨੂੰ ਨਾ ਖੇਹ ਬਣਾਈਏ, ਉਹ ਵਸਦੇ ਦੇਸ਼ ਪੰਜਾਬ ਨੂੰ ਨਾ ਖੇਹ ਬਣਾਈਏ, ਪ੍ਰਦੂਸ਼ਣ ਨੂੰ ਰੋਕੀਏ ਤੇ ਪੁੰਨ ਕਮਾਈਏ, ਪ੍ਰਦੂਸ਼ਣ ਨੂੰ ਰੋਕੀਏ ਤੇ ਪੁੰਨ ਕਮਾਈਏ, ਪ੍ਰਦੂਸ਼ਣ ਨੂੰ ਰੋਕੀਏ ਤੇ ਪੁੰਨ ਕਮਾਈਏ। ਧੰਨਵਾਦ।